ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਹੈਵੀ ਸਾਈਜ਼ ਦੀਆਂ plates ਪਾਉਣੀਆਂ ਦੱਸਾਂਗੇ ਵੀ ਹੈਵੀ ਸਾਈਜ਼ 'ਚ ਆਪਾਂ ਕਿੱਦਾਂ ਕਾਟਾਂ ਪਾਉਣੀਆਂ ਨੇ, ਕਿੱਦਾਂ ਆਪਾਂ ਮੋਢੇ ਦੀ ਕਾਟ ਪਾਉਣੀ ਆ, ਕਿੰਨੀ ਆਪਾਂ ਸਾਈਡ ਸਿਲਾਈ ਰੱਖਣੀ ਆ। ਦੇਖੋ, ਹੈਵੀ ਸਾਈਜ਼ ਦੇ ਵਿੱਚ ਜਿਹੜਾ plates ਦਾ ਜਾਂ ਜਿਹੜੇ ਬਾਕੀ ਨਿਸ਼ਾਨ ਹੁੰਦੇ ਨੇ, ਉਹ ਆਮ ਸਾਈਜ਼ਾਂ ਨਾਲੋਂ ਅਲੱਗ ਲੱਗਦੇ ਨੇ। ਆਜੋ ਜੀ, ਹੁਣ ਆਪਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾ 7 ਇੰਚ। ਜੇ ਤੁਹਾਡਾ ਗਲਾ ਛੋਟਾ ਗਾ ਤਾਂ ਤੁਸੀਂ ਤੀਰਾ 8 ਇੰਚ ਰੱਖਣਾ ਗਾ। ਇਹਨਾਂ ਦਾ ਦੇਖੋ ਆਪਾਂ ਜਿਹੜਾ ਬੈਕ ਨੈਕ ਆਗਾ, ਉਹ 6.5 7 ਇੰਚ ਤਿਆਰ ਰੱਖਣਾ ਗਾ। ਇਸ ਕਰਕੇ ਜਿਹੜਾ ਆਪਾਂ ਤੀਰਾ ਗਾ, ਤੀਰਾ ਆਪਾਂ ਲਿਆ ਇਹਨਾਂ ਦਾ 7 ਇੰਚ। ਜੇ ਤੁਸੀਂ ਇਹ ਗੱਲ ਜ਼ਰੂਰ ਧਿਆਨ 'ਚ ਰੱਖਣੀ ਹੈ, ਜੇ ਤੁਸੀਂ ਜ਼ਿਆਦਾ ਡੀਪ ਨੈਕ ਕਰਨਾ ਤਾਂ ਤੀਰਾ 6.5 ਰੱਖਿਓ, ਜੇ ਬੈਕ ਨੈਕ ਤੁਸੀਂ ਛੋਟਾ ਰੱਖਣਾ ਤਾਂ ਤੀਰਾ ਇਹਨਾਂ ਦਾ ਦੇਖੋ ਜੀ ਰੱਖਣਾ ਆਪਾਂ 8 ਇੰਚ। ਹੁਣ ਆਪਾਂ ਇਸ ਤੋਂ ਬਾਅਦ ਲੈਣਾ ਜੀ ਮੋਢਾ। ਮੋਢਾ ਦੇਖੋ ਜੀ, ਆਪਾਂ ਹਰ ਇੱਕ ਸਾਈਜ਼ ਦੇ ਵਿੱਚ 7.5 ਇੰਚ ਹੀ ਰੱਖਣਾ ਗਾ, ਚਾਹੇ ਕੋਈ ਹੈਵੀ ਸਾਈਜ਼ ਆ ਚਾਹੇ ਨਾਰਮਲ ਸਾਈਜ਼ ਆ, ਬੱਚਿਆਂ ਦੇ ਸੂਟਾਂ ਨੂੰ ਛੱਡ ਕੇ। 7.5 ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆ ਦੇਖੋ ਜੀ, ਆਪਾਂ 7.5 ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਦੇਖੋ ਜੀ ਆਪਾਂ ਕੀ ਕਰਨਾ ਗਾ, ਇਹਨੇ ਬ੍ਰੈਸਟ ਦੇ ਨਾਪ ਮੁਤਾਬਕ ਤੀਰੇ ਨੇ ਆਪਣੇ ਆਪ ਵੱਧ ਜਾਣਾ ਗਾ। ਹੁਣ ਦੇਖੋ ਆਪਾਂ ਨਾ ਉੱਪਰੋਂ ਇੱਦਾਂ ਮਤਲਬ ਕਿ ਜਿੱਦਾਂ 7 ਇੰਚ ਰੱਖਿਆ, ਉਹ ਆਪਾਂ ਜਿੱਥੇ 7.5 ਦਾ ਮੋਢੇ ਦਾ ਨਿਸ਼ਾਨ ਲਾਇਆ, ਇੱਥੋਂ ਜੀ ਆਪਾਂ ਅੱਧਾ ਇੰਚ ਦੀ ਕਾਟ ਪਾ ਦੇਣੀ ਆ। ਇੱਥੇ ਆਪਾਂ ਅੱਧਾ ਇੰਚ ਘਟਾ ਦੇਣਾ, ਆਪਾਂ 6.5 ਤੇ ਨਿਸ਼ਾਨ ਲਾ ਲੈਣਾ। ਇਹ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇੱਕ ਦੇਖੋ ਜੀ ਕਰ ਲੈਣਾ ਗਾ ਬਾਕਸ ਰੈਡੀ। ਇਸ ਤਰ੍ਹਾਂ ਆਪਾਂ ਬਾਕਸ ਰੈਡੀ ਕਰ ਲੈਣਾ। ਬਾਕਸ ਰੈਡੀ ਕਰਨ ਤੋਂ ਬਾਅਦ ਦੇਖੋ ਜੀ, ਮੋਢੇ 'ਚ ਆਪਾਂ ਆਪਣੇ 'ਚ ਹਰ ਇੱਕ ਸਾਈਜ਼ ਦੇ ਵਿੱਚ ਹੀ ਮੋਢੇ 'ਚ 2-3 ਕਾਟਾਂ ਪੈਂਦੀਆਂ ਨੇ। ਜੇ ਆਪਾਂ ਦੋਹੇ ਤਿੰਨੇ ਕਾਟਾਂ ਪ੍ਰੋਪਰ ਪਾਈਏ ਸਹੀ ਤਰੀਕੇ 'ਚ ਤਾਂ ਆਪਾਂ ਨੂੰ ਮੋਢੇ 'ਚ ਕਦੇ ਖਿੱਚ ਨਹੀਂ ਪੈਂਦੀ, ਮੋਢੇ 'ਚ ਕਦੇ ਵਲ ਨਹੀਂ ਪੈਂਦੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦੀ ਉੱਪਰ ਤਿਰਸੀ ਕਾਟ ਪਾਉਣੀ ਹੈਗੀ। ਇਹ ਕਾਟ ਪਾਉਣੀ ਬਹੁਤ ਜ਼ਰੂਰੀ ਆ। ਅੱਧਾ ਇੰਚ ਦੇਖੋ ਆਪਾਂ ਨੀਚੇ ਘਟਾਇਆ ਹੈਗਾ। ਇਸ ਤਰ੍ਹਾਂ ਜੀ ਆਪਾਂ ਇਹ ਪਾ ਲੈਣੀ ਹੈਗੀ ਤਿਰਸੀ ਕਾਟ। ਦੇਖੋ ਜੀ, ਇਹ ਕਾਟ ਪਾਉਣ ਤੋਂ ਬਾਅਦ ਹੁਣ ਆਪਾਂ ਦੇਖੋ ਮੋਢੇ ਵਾਲੀਆਂ ਕਾਟਾਂ ਪਾਵਾਂਗੇ। ਫਰੰਟ ਵਾਲੀ ਪਾਈ ਆ 1.25 ਇੰਚ ਤੇ ਤੇ ਬੈਕ ਵਾਲੀ ਪਾਈ ਆ ਆਪਾਂ ਕਾਟ 2.5 ਇੰਚ ਤੇ। ਤੁਸੀਂ 3 ਇੰਚ ਤੇ ਵੀ ਪਾ ਸਕਦੇ ਆ ਆਪਾਂ, ਇਹ ਮਤਲਬ 2 ਇੰਚ ਤੇ ਨਹੀਂ ਪਾਉਣੀ। ਨਾਰਮਲ ਸਾਈਜ਼ਾਂ 'ਚ ਸਾਰਿਆਂ 'ਚ ਆਪਾਂ ਕਾਟ 1 ਇੰਚ ਤੇ 2 ਇੰਚ ਤੇ ਹੀ ਪਾਉਣੇ ਹੈਗੇ ਜਿਹੜੀ ਮੋਢੇ ਦੀ ਹੈਗੀ। 24 ਇੰਚ ਤੱਕ ਦੇਖੋ ਜੀ ਆਪਾਂ ਇਹ ਕਾਟ ਫਰੰਟ ਵਾਲੀ 1 ਇੰਚ ਤੇ ਤੇ ਬੈਕ ਵਾਲੀ 2 ਤੇ। ਜਿਹੜਾ ਜ਼ਿਆਦਾ ਹੈਵੀ ਸਾਈਜ਼ ਆ ਨਹੀਂ, ਉਹਨਾਂ ਦੇ ਪਿਛਲੇ ਪਾਸੇ ਖਿੱਚ ਪੈਣ ਲੱਗ ਜਾਂਦੀ ਆ। ਫਰੰਟ ਵਾਲੀ ਆਪਾਂ ਪਾਉਣੀ ਆ ਦੇਖੋ 1.25 ਇੰਚ ਤੇ ਤੇ ਪਿਛਲੀ ਕਾਟ ਪਾਉਣੀ ਆ ਆਪਾਂ 2.5 ਤੇ। ਆਪਾਂ ਲਾ ਲਿਆ ਜੀ ਬ੍ਰੈਸਟ ਦਾ ਨਾਪ। 26 ਇੰਚ ਬ੍ਰੈਸਟ ਦਾ ਸੂਟ ਸੀ, 26 ਦਾ ਹਾਫ ਹੋ ਗਿਆ 13 ਇੰਚ। 13 'ਚ ਆਪਾਂ ਕੁਛ ਵੀ ਵਧਾਉਣਾ ਘਟਾਉਣਾ ਨਹੀਂ। 13 ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਇੰਚੀ ਟੇਪ ਨੂੰ ਫੋਲਡ ਕਰਕੇ ਆਪਾਂ ਇਹਦਾ ਕਰ ਲੈਣਾ ਹਾਫ।
ਦੇਖੋ, ਇਹਦਾ ਹਾਫ ਕਰ ਲਿਆ, ਜਿੰਨਾ ਆ ਗਿਆ ਆਪਾਂ ਉਸੇ ਤਰ੍ਹਾਂ ਉੱਪਰ ਨਿਸ਼ਾਨ ਲਾ ਦੇਣਾ। ਉੱਪਰ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਦੇਖੋ ਜੀ, ਆਪਾਂ ਇਹਦੀ ਪਾ ਦੇਣੀ ਹੈਗੀ ਗਲਾਈ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਜੀ ਬੈਕ ਵਾਲੀ ਗਲਾਈ ਪਾਉਣੀ ਆ। ਬੈਕ ਵਾਲੀ ਕਾਟ 'ਚ ਤੁਸੀਂ ਜ਼ਰੂਰ ਧਿਆਨ ਰੱਖਣਾ, ਬੈਕ ਵਾਲੀ ਕਾਟ ਆਪਾਂ 2.5 ਇੰਚ ਦੀ ਪਾਉਣੀ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਜ਼ਿਆਦਾ ਖਿੱਚ ਦੀ ਪ੍ਰੋਬਲਮ ਆ, ਵੀ ਪਿੱਛੇ ਆਪਣੇ ਗਲੇ 'ਚ ਖਿੱਚ ਪੈਂਦੀ ਹੈਗੀ, ਜਾਂ ਜਿਨ੍ਹਾਂ ਦਾ ਗਲਾ ਛੋਟਾ ਗਾ, ਉਹ 3 ਦੀ ਵੀ ਪਾ ਸਕਦੇ ਨੇ। ਹੁਣ ਆਪਾਂ ਇੱਥੋਂ ਦੇਖੋ 3 ਇੰਚ ਤੋਂ ਬਿਲਕੁਲ ਸਿੱਧੀ ਲਾਈਨ ਬਣਾ ਲੈਣੀ ਆ ਜੀ ਇਸ ਤਰ੍ਹਾਂ। ਸਿੱਧੀ ਲਾਈਨ ਬਣਾਉਣ ਤੋਂ ਬਾਅਦ ਹੁਣ ਆਪਾਂ ਸਾਈਡ ਸਿਲਾਈ ਰੱਖਣੀ ਆ। ਸਾਈਡ ਸਿਲਾਈ ਹੈਵੀ ਸਾਈਜ਼ ਦੇ ਵਿੱਚ ਹਮੇਸ਼ਾ ਜ਼ਿਆਦਾ ਰੱਖਣੀ ਆ। ਦੇਖੋ, ਆਪਾਂ 24 ਇੰਚ ਤੇ ਮਾਰਕ ਕੀਤਾ ਗਾ ਤੇ ਆਪਾਂ ਕਮਰ ਰੱਖੀ ਆ 15 ਇੰਚ ਤੇ। 15 ਇੰਚ ਤੇ ਰੱਖੀ ਆ ਜੀ ਆਪਾਂ ਕਮਰ। ਕਮਰ ਰੱਖਣ ਤੋਂ ਬਾਅਦ ਹੁਣ ਆਪਾਂ ਫਿਟਿੰਗ ਦਾ ਕਮਰ ਦਾ ਨਿਸ਼ਾਨ ਆ। ਇਹਨਾਂ ਦੀ ਕਮਰ ਹੈਗੀ ਆ ਦੇਖੋ ਜੀ 24 ਇੰਚ, 24 ਦਾ ਹਾਫ ਹੋ ਗਿਆ 12 ਇੰਚ। ਅੱਧਾ ਇੰਚ ਆਪਾਂ ਵਧਾ ਕੇ ਲਿਆ, ਆਪਾਂ 12.5 ਇੰਚ ਤੇ ਮਾਰਕ ਕਰ ਲਿਆ। ਇਹਨਾਂ ਦੀ ਹਿੱਪ ਹੈਗੀ ਆ ਦੇਖੋ ਜੀ 27 ਇੰਚ, 27 ਦਾ ਹਾਫ ਹੋ ਗਿਆ 13.5 ਇੰਚ। ਆਪਾਂ 13.5 ਤੇ ਮਾਰਕ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਦੇਖੋ ਜੀ ਸਕੇਲ ਦੇ ਨਾਲ ਇਸ ਤਰ੍ਹਾਂ ਲਾਈਨਸ ਬਣਾ ਲੈਣੀਆਂ ਨੇ। ਆ ਦੇਖੋ ਜੀ ਇਸ ਤਰ੍ਹਾਂ। ਹੁਣ ਇਹਨੂੰ ਇਹਦੇ ਵਿੱਚ ਪਾ ਦੇਣੀ ਹੈਗੀ ਆਪਾਂ ਗਲਾਈ। ਇਹ ਵਾਲੀ ਗਲਾਈ ਪਾਉਣ ਤੋਂ ਬਾਅਦ ਦੇਖੋ ਆਪਾਂ ਕੀ ਕਰਨਾ, ਆਪਾਂ ਨੇ ਇਹਦੇ ਵਿੱਚ ਹਲਕੀ ਜਿਹੀ ਨੀਚੇ ਗਲਾਈ ਪਾਉਣੀ ਹੈਗੀ, ਅੱਧਾ ਇੰਚ ਤੋਂ ਵੀ ਘੱਟ। ਇਹਨੂੰ ਆਪਾਂ ਹਲਕੀ ਜਿਹੀ ਦੇ ਦੇਣੀ ਹੈਗੀ ਗਲਾਈ। ਇਸ ਤਰ੍ਹਾਂ ਗਲਾਈ ਦੇਣ ਤੋਂ ਬਾਅਦ ਇਹ ਹਿੱਪ ਕੋਲੋਂ ਆਪਣਾ ਕਮੀਜ਼ ਜਾਣੀ ਅਨਕੰਫਰਟੇਬਲ ਨਹੀਂ ਫਿਰ ਹੁੰਦਾ ਹੈਗਾ। ਹੁਣ ਆਪਾਂ ਪਾਵਾਂਗੇ ਦੇਖੋ ਜੀ plates। Plates ਦਾ ਆਪਾਂ ਜਿਹੜਾ ਨੀਚੇ ਨੂੰ ਡਾਊਨ ਕਰਨਾ 13 ਇੰਚ ਤੇ। ਆਪਾਂ ਇਸ ਤੋਂ ਜ਼ਿਆਦਾ ਹੈਵੀ ਸਾਈਜ਼ ਆਪਾਂ 13.5 ਵੀ ਕਰ ਸਕਦੇ ਆਂਗੇ। 13 ਇੰਚ ਤੇ ਕੀਤਾ, ਨੀਚੇ ਨੂੰ ਇਹਨਾਂ ਦਾ ਦੇਖੋ ਆਪਾਂ plates ਦੀ ਲੈਂਥ ਰੱਖੀ ਆ 7 ਇੰਚ ਤੇ ਜਿਹੜੀਆਂ plates ਦੀ ਪਲੋਈਆਂ ਦੀ ਚੌੜਾਈ ਆ, ਇਹ ਆਪਾਂ ਰੱਖੀ ਆ ਦੇਖੋ ਜੀ 4 ਇੰਚ। 4 ਇੰਚ ਤੋਂ ਘੱਟ ਨਹੀਂ ਕਰਨੀ ਹੈਗੀ, 4 ਇੰਚ ਹੀ ਰੱਖਣੀ ਆ। ਇਸ ਤਰ੍ਹਾਂ ਜੀ ਸਕੇਲ ਦੀ ਹੈਲਪ ਨਾਲ ਆਪਾਂ ਬਣਾ ਲੈਣੀ ਹੈਗੀ ਲਾਈਨ। ਲਾਈਨ ਬਣਾਉਣ ਤੋਂ ਬਾਅਦ ਹੁਣ ਆਪਾਂ ਦੇਖੋ ਜੀ ਪਾਵਾਂਗੇ ਸਾਈਡ ਵਾਲੀਆਂ plates. ਸਾਈਡ ਵਾਲੀਆਂ plates ਦੇਖੋ, ਇਹ ਇਸ ਤਰ੍ਹਾਂ ਲਾਈਨ ਬਣਾ ਲੈਣੀ ਆ। ਬਾਕੀ ਜਿਹੜੀ ਆਪਾਂ ਕਟਿੰਗ ਕਰਦੇ ਹੁੰਨੇ ਆ 24 ਇੰਚ ਬ੍ਰੈਸਟ ਤੱਕ, ਉਹਨਾਂ ਦੀ ਬਾਕੀ ਕਾਟਾਂ ਅਲੱਗ ਪੈਂਦੀਆਂ ਨੇ, ਹੈਵੀ ਸਾਈਜ਼ 'ਚ ਥੋੜ੍ਹੀਆਂ ਜਿਹੀ ਅਲੱਗ। ਦੇਖੋ ਜੀ ਇਸ ਤਰ੍ਹਾਂ ਇਹ ਹੋ ਗਈ ਆਪਣੀ ਸਾਈਡ ਵਾਲੀ ਪਲੇਟ। ਇਸ ਤੋਂ ਬਾਅਦ ਆਪਾਂ ਆਹ ਵਾਲੇ ਪੁਆਇੰਟ ਨੂੰ ਉੱਪਰ ਮੋਢੇ ਵਾਲੇ ਕਾਰਨਰ ਦੇ ਨਾਲ ਮਿਲਾ ਦੇਣਾ ਤੇ 2.5 ਇੰਚ ਦਾ ਆਪਾਂ ਦੋਵਾਂ ਸਾਈਡ ਵਾਲੀਆਂ plates 'ਚ ਫਰਕ ਪਾਉਣਾ, 2.5 ਇੰਚ ਦਾ ਹੀ ਦੋਵੇਂ ਪਾਸੇ। ਨਾਰਮਲ ਸਾਈਜ਼ 'ਚ ਪਾਉਣੇ ਆ ਆਪਾਂ 2-2 ਇੰਚ ਦਾ।
ਇਸ ਤਰ੍ਹਾਂ ਜੀ ਫਰਕ ਪਾਉਣ ਤੋਂ ਬਾਅਦ ਇਹ ਦੇਖੋ ਹੋ ਗਈਆਂ ਆਪਣੀਆਂ plates ਦੀਆਂ ਨਿਸ਼ਾਨੀਆਂ। ਇਸ ਤਰ੍ਹਾਂ ਦੇਖੋ ਜੀ ਹੋ ਜਾਂਦੀ ਹੈ ਹੈਵੀ size ਦੀ ਕਟਿੰਗ। ਅੱਜ ਆਪਣੀ ਵਾਲੀ ਵੀਡੀਓ ਸਿਰਫ ਆਪਣੀਆਂ ਆਪਾਂ plates ਜਾਂ ਕਾਟਾਂ, ਮੋਢੇ ਦੀ ਕਾਟ ਜਾਂ ਤੀਰੇ ਬਾਰੇ ਸੀਗੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।